ਕੀ ਹੋਇਆ? ਕੈਪਟਨ ਹੋਇਆ। ਕੀ ਹੋਇਆ?
ਕੈਪਟਨ ਸਾਹਿਬ ਨੇ ਕਿਹਾ ਸੀ ਕਿ ਜੇ ਕੇਂਦਰ ਸਰਕਾਰ ਇਹ ਤਿੰਨ ਬਿੱਲ ਵਾਪਸ ਨਾ ਲਈ ਤਾਂ ਪਾਕਿਸਤਾਨ ਤੋਂ ਅੱਤਵਾਦ ਵੱਧ ਸਕਦਾ ਹੈ, ਪੰਜਾਬ ਦਾ ਨੌਜਵਾਨ ਬੰਦੂਕ ਚੱਕ ਸਕਦਾ ਹੈ। ਉਹਨਾਂ ਤੋਂ ਲੱਗਦਾ ਸੀ ਕਿ ਆਉਣ ਵਾਲੇ ਟਾਈਮ ਦੇ ਅੰਦਰ ਇਹ ਪੰਜਾਬ 'ਚ ਲਾਅ ਐਂਡ ਆਰਡਰ ਨੂੰ ਖਰਾਬ ਕਰਨਗੇ, ਸਥਿਤੀ ਖਰਾਬ ਕਰਨਗੇ, ਮਾਹੌਲ ਖਰਾਬ ਕਰਨਗੇ, ਔਰ ਇਹ ਕਾਂਗਰਸ ਦੀ ਨੀਤੀ ਰਹੀ ਹੈ।
ਕਾਂਗਰਸ ਤਾਂ ਕਹਿ ਰਹੀ ਕਿ ਕਿਸਾਨਾਂ ਦਾ ਰੋਸ ਹੈ, ਜੋ ਤੁਸੀਂ ਬਿੱਲ ਲੈ ਕੇ ਆਏ ਹੋ ਕਿਸਾਨ ਨਹੀਂ ਚਾਹੁੰਦੇ ਹੋ, ਉਹਦਾ ਰੋਸ ਨਿਕਲ ਰਿਹਾ।
ਇੰਨਾ ਇਸ ਤੋਂ ਵਧੀਆ ਬਿੱਲ ਜਿਹੜਾ ਹੈਗਾ, ਇਸ ਤੋਂ ਵਧੀਆ ਕਾਨੂੰਨ ਕਿਸਾਨਾਂ ਵਾਸਤੇ ਹੋ ਨਹੀਂ ਸਕਦਾ। ਅਸੀਂ ਉਹਨਾਂ ਤੇ ਜਾ ਰਹੇ ਹਾਂ, ਪਰ ਇਹ ਲੋਕ ਗਲਤ ਪ੍ਰਚਾਰ ਕਰ ਰਹੇ।
ਕਹਿੰਦੇ ਸਾਨੂੰ ਫਾਇਦਾ ਚਾਹੀਦਾ ਹੀ ਨਹੀਂ, ਤੁਸੀਂ ਐਵੇਂ ਹੀ ਬਿਨਾਂ ਮਤਲਬ ਤੋਂ ਤੇ ਦੇਣ ਲੱਗੇ ਹੋਏ ਹੋ।
ਫਾਇਦਾ ਅਸੀਂ ਨਹੀਂ ਨਹੀਂ, ਫਾਇਦਾ ਚਾਹੀਏ, ਇਹ ਗੱਲ ਨਹੀਂ ਹੈਗੀ, ਇਹ ਗੱਲ ਨਹੀਂ ਹੈਗੀ। ਉੱਦਾਂ ਹੀ ਆਤਮ ਹੱਤਿਆ ਕਰ ਰਹੇ ਸੀ। ਸੱਤਰ ਸਾਲ ਬਹੱਤਰ ਸਾਲ ਹੋ ਗਏ ਕਿਸਾਨਾਂ ਨੂੰ, ਸਾਡੀ ਚਿੰਤਾ ਕਰਨੀ ਹੈ।
ਕਿਸਾਨਾਂ ਦਾ ਕਹਿਣਾ ਸਾਨੂੰ ਪਹਿਲਾਂ ਲਿਸਟ 'ਚ ਦੱਸੋ ਵੀ ਕੌਣ-ਕੌਣ ਸਾਡੇ ਨਾਲ ਗੱਲਬਾਤ ਕਰੇਗਾ, ਜਿਹੜਾ ਸੱਦਾ ਦਿੱਤਾ ਗਿਆ ਕ੍ਰਿਸ਼ੀ ਭਵਨ ਦਾ ਉਹਦੇ ਵਿੱਚ ਕੌਣ-ਕੌਣ ਕੇਂਦਰ ਦੇ ਸਰਕਾਰ ਦੇ ਬੰਦੇ ਉੱਥੇ ਹੋਣ, ਵੀ ਸਾਨੂੰ ਪਹਿਲਾਂ ਲਿਸਟ 'ਚ ਦੱਸੋ ਵੀ ਕੌਣ ਸਾਡੇ ਨਾਲ ਗੱਲਬਾਤ ਕਰੇਗਾ, ਫਿਰ ਅਸੀਂ ਆਵਾਂਗੇ।
ਵੀ ਇਹ ਸਾਨੂੰ ਕਾਨਫਰੰਸ ਦੇ ਲਫ਼ਜ਼ ਤੇ ਇਤਰਾਜ਼ ਹੈ। ਜਿਹੜਾ ਨਵਾਂ ਸੱਦਾ ਆਇਆ ਉਹ ਸਿੰਪਲ ਜੋ ਆਫੀਸ਼ੀਅਲ ਮੀਟਿੰਗ ਹੁੰਦੀ ਹੈ, ਜੋ ਆਫੀਸ਼ੀਅਲ ਭਾਸ਼ਾ ਹੁੰਦੀ ਹੈ, ਉਸ ਭਾਸ਼ਾ ਦੇ ਤੌਰ ਤੇ ਬੁਲਾਇਆ ਔਰ ਮੰਤਰਾਲਿਆ ਬੁਲਾ ਰਿਹਾ ਹੈ, ਔਰ ਉਸ ਤੋਂ ਜਿਨ੍ਹਾਂ ਜਿਨ੍ਹਾਂ ਨੂੰ ਬੁਲਾਇਆ ਬਾਈ ਨੇਮ ਲੈਟਰ ਗਏ ਹੈ। ਮੇਰੇ ਖਿਆਲ ਇਸ ਤੋਂ ਵਧੀਆ ਕੀ ਹੋ ਸਕਦਾ?
ਭਾਰਤੀ ਜਨਤਾ ਪਾਰਟੀ, ਕੈਪਟਨ ਸਰਕਾਰ, ਕੈਪਟਨ ਸਰਕਾਰ।
ਬੀਤੇ ਦਿਨੀ Punjab B J P ਦੇ ਪ੍ਰਧਾਨ ਅਸ਼ਵਨੀ ਸ਼ਰਮਾ ਤੇ ਹਮਲਾ ਹੁੰਦਾ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ B J P ਆਗੂਆਂ ਦੇ ਵਿੱਚ ਰੋਸ ਹੈ ਅਤੇ ਧਰਨੇ ਪ੍ਰਦਰਸ਼ਨ ਕਰ ਰਹੇ ਨੇ। ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਵੀ ਬੀਜੇਪੀਆਂ B J P ਵੱਲੋਂ ਧਰਨਾ ਲਗਾਇਆ ਗਿਆ, ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਸਾਡੇ ਨਾਲ Parveen bansal ਜੀ ਮੌਜੂਦ ਨੇ, ਸੀਨੀਅਰ ਭਾਜਪਾ ਨੇਤਾ। ਬਾਂਸਲ ਸਾਹਿਬ, ਕੱਲ ਹਮਲਾ ਹੁੰਦਾ, ਪਹਿਲਾਂ ਕੁਝ ਦਿਨ ਪਹਿਲਾਂ ਤੁਹਾਡੇ ਦਫ਼ਤਰ ਤੇ ਵੀ ਕਾਂਗਰਸੀਆਂ ਵੱਲੋਂ ਤੁਸੀਂ ਤੁਹਾਡਾ ਤੁਸੀਂ ਹਮਲਾ ਹੋਇਆ, ਕੱਲ ਉੱਥੇ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ, ਪਰ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਵੱਲੋਂ ਹਮਲਾ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇੱਥੇ?
ਦੇਖੋ, ਕੱਲ ਸਾਡੇ ਸੂਬਾ ਪ੍ਰਧਾਨ ਜਲੰਧਰ ਦੇ ਅੰਦਰ ਇੱਕ ਆਰਗੇਨਾਈਜੇਸ਼ਨ ਮੀਟਿੰਗ ਨੂੰ ਉਹ ਐਡਰੈਸ ਕਰਕੇ ਸ਼ਾਮ ਨੂੰ ਉਹ ਪਠਾਨਕੋਟ ਜਾ ਰਹੇ ਸੀ, ਔਰ ਕਿਉਂਕਿ ਉਹਨਾਂ ਦੀ ਜਿਹੜੀ ਮੂਵਮੈਂਟ ਹੈ ਇਹ ਬਿਲਕੁਲ ਸਰਕਾਰ ਨੂੰ ਪਤਾ ਹੁੰਦਾ, ਉਹਨਾਂ ਨੇ ਇੱਕ ਸਾਜ਼ਿਸ਼ ਦੇ ਨਾਲ ਉਹਨਾਂ ਤੇ ਜਾਨਲੇਵਾ ਹਮਲਾ ਕੀਤਾ। ਔਰ ਉਹਨਾਂ ਤੇ ਪਹਿਲਾ ਹਮਲਾ ਨਹੀਂ ਸੀਗਾ, ਉਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਕਾਫਲੇ ਤੇ ਅੰਮ੍ਰਿਤਸਰ ਗੁੰਡਾਗਰਦੀ ਹੋਈ ਔਰ ਲੁਧਿਆਣੇ ਦੇ ਸਾਡੇ ਦਫ਼ਤਰ ਉੱਪਰ ਇਹਨਾਂ ਦੇ ਗੁੰਡਿਆਂ ਨੇ ਤੋੜਫੋੜ ਸ਼ੁਰੂ ਕੀਤੀ। ਇਹ ਵੀ ਇੱਕ ਸਾਰੀ ਜਿਹੜੀ ਉਹਨਾਂ ਦੀ ਕਾਰਵਾਈ ਸੀ, ਇਹ ਕੈਪਟਨ ਦੇ ਸ਼ਬਦਾਂ ਤੋਂ ਉਜਾਗਰ ਹੁੰਦੀ ਸੀ। ਕੈਪਟਨ ਸਾਹਿਬ ਨੇ ਕਿਹਾ ਸੀ ਕਿ ਜੇ ਕੇਂਦਰ ਸਰਕਾਰ ਇਹ ਤਿੰਨ ਬਿੱਲ ਵਾਪਸ ਨਾ ਲਈ ਤਾਂ ਪਾਕਿਸਤਾਨ ਤੋਂ ਅੱਤਵਾਦ ਵੱਧ ਸਕਦਾ ਹੈ, ਪੰਜਾਬ ਦਾ ਨੌਜਵਾਨ ਬੰਦੂਕ ਚੱਕ ਸਕਦਾ ਹੈ। ਉਹਨਾਂ ਤੋਂ ਲੱਗਦਾ ਸੀ ਕਿ ਆਉਣ ਵਾਲੇ ਟਾਈਮ ਦੇ ਅੰਦਰ ਇਹ ਪੰਜਾਬ 'ਚ ਲਾਅ ਐਂਡ ਆਰਡਰ ਨੂੰ ਖਰਾਬ ਕਰਨਗੇ, ਸਥਿਤੀ ਖਰਾਬ ਕਰਨਗੇ, ਮਾਹੌਲ ਖਰਾਬ ਕਰਨਗੇ, ਔਰ ਇਹ ਕਾਂਗਰਸ ਦੀ ਨੀਤੀ ਰਹੀ ਹੈ।
ਪਰ ਕਾਂਗਰਸ ਤਾਂ ਕਹਿ ਰਹੀ ਕਿ ਕਿਸਾਨਾਂ ਦਾ ਰੋਸ ਹੈ, ਜੋ ਤੁਸੀਂ ਬਿੱਲ ਲੈ ਕੇ ਆਏ ਹੋ ਕਿਸਾਨ ਨਹੀਂ ਚਾਹੁੰਦੇ ਹੋ, ਉਹਦਾ ਰੋਸ ਨਿਕਲ ਰਿਹਾ।
ਬਿਲਕੁਲ ਨਹੀਂ ਕਿਸਾਨਾਂ ਦਾ ਰੋਸ ਹੈਗਾ, ਇਹ ਇਹਨਾਂ ਦੇ ਗੁੰਡਿਆਂ ਦਾ ਇਹ ਉਹ ਕਰਦੇ ਪਏ ਆ, ਇਹ ਇਹ ਉਹਨਾਂ ਦੇ ਮੋਢੇ ਤੇ ਬੰਦੂਕ ਰੱਖ ਰਹੇ ਆ। ਕਿਸਾਨਾਂ ਕੋਲ ਅਸੀਂ ਜਾ ਰਹੇ ਹਾਂ, ਸਾਡੇ ਮੰਤਰੀ ਜਾ ਰਹੇ, ਸਾਡੇ ਸਭ ਲੋਕ ਜਾ ਰਹੇ ਆ। ਇਹਨਾਂ ਇਸ ਤੋਂ ਵਧੀਆ ਬਿੱਲ ਜਿਹੜਾ ਹੈਗਾ, ਇਸ ਤੋਂ ਵਧੀਆ ਕਾਨੂੰਨ ਕਿਸਾਨਾਂ ਵਾਸਤੇ ਹੋ ਨਹੀਂ ਸਕਦਾ। ਅਸੀਂ ਉਹਨਾਂ ਤੇ ਜਾ ਰਹੇ ਹਾਂ, ਪਰ ਇਹ ਲੋਕ ਗਲਤ ਪ੍ਰਚਾਰ ਕਰ ਰਹੇ ਆ।
ਕੌਣ ਜਾ ਰਿਹਾ ਬਾਂਸਲ ਸਾਹਿਬ? ਕਿਉਂਕਿ ਦਿਖਾਈ ਤਾਂ ਦੇ ਨਹੀਂ ਰਿਹਾ ਵੀ ਕਿਸਾਨਾਂ ਨਾਲ ਕੋਈ ਤੁਹਾਡਾ BJP ਦਾ ਕੋਈ ਮੰਤਰੀ ਗੱਲ ਕਰਦਾ। ਕਿਸਾਨ ਤਾਂ ਲਗਾਤਾਰ ਕਹਿ ਰਹੇ ਜੋ ਉਨੱਤੀ ਜਥੇਬੰਦੀਆਂ ਨੇ ਸਾਡੇ ਨਾਲ ਕੋਈ ਸੀਨੀਅਰ ਲੀਡਰ ਗੱਲ ਕਰੇ, ਕੋਈ ਮੰਤਰੀ ਗੱਲ ਕਰੇ, ਪਰ ਬਾਰ-ਬਾਰ ਉਹਨਾਂ ਨੂੰ ਸੱਦਾ ਦਿੱਤਾ ਜਾ ਰਿਹਾ ਐਗਰੀਕਲਚਰ ਸੈਕਟਰੀ ਵੱਲੋਂ, ਠੁਕਰਾ ਰਹੇ ਨੇ ਵੀ ਉਹ ਬੰਦਾ ਸਾਡੇ ਨਾਲ ਗੱਲ ਕਰੇ ਜੋ ਕੋਈ ਡਿਸੀਜਨ ਲੈਣ ਦੇ ਕੋਈ ਪਾਵਰ ਰੱਖੇ।
ਦੇਖੋ, ਤੁਸੀਂ ਆਪਣੇ ਆਪ ਕਿਹਾ ਵੀ ਉਹਨਾਂ ਨੂੰ ਸੱਦਾ ਆਇਆ।
ਜੀ ਬਿਲਕੁਲ ਆਇਆ, ਦੋ ਵਾਰੀ ਆਇਆ ਸੱਦਾ।
ਹਾਂ, ਸੁਣੋ ਸੁਣੋ, ਸਾਡਾ ਕੇਂਦਰੀ ਮੰਤਰਾਲੇ ਹੈ ਸਰ, ਉਸ ਤੋਂ ਉਹਨਾਂ ਨੂੰ ਸੱਦਾ ਆ ਰਿਹਾ ਹੈ। ਸਾਡੇ ਪੰਜਾਬ ਦੀ ਟੀਮ ਕਿਸਾਨਾਂ ਕੋਲ ਜਾ ਰਹੀ ਹੈ, ਸਾਡੀ ਲੋਕਲ ਟੀਮ ਕਿਸਾਨਾਂ ਕੋਲ ਜਾ ਰਹੀ ਹੈ। ਸਾਡੇ ਮੰਤਰੀ ਸਰਦਾਰ ਹਰਦੀਪ ਪੁਰੀ ਸਾਡੇ ਕੈਬਨਿਟ ਮਿਨਿਸਟਰ ਹੈ, ਅੱਜ ਉਹਨਾਂ ਨੇ ਵਰਚੁਅਲ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨਾਲ ਰੂਬਰੂ ਹੋ ਰਹੇ ਹਾਂ। ਅਸੀਂ ਹਰ ਲੈਵਲ ਤੇ ਲੱਗੇ ਹਾਂ ਔਰ ਅਸੀਂ ਸੱਚਾਈ ਉਹਨਾਂ ਕੋਲ ਲੈ ਕੇ ਜਾਵਾਂਗੇ।
ਹਰਦੀਪ ਪੁਰੀ ਐਵੀਏਸ਼ਨ ਮਿਨਿਸਟਰ ਨੇ, ਉਹ ਕਹਿੰਦੇ ਖੇਤੀ ਮੰਤਰੀ ਸਾਡੇ ਨਾਲ ਗੱਲ ਕਰੇ, ਐਵੀਏਸ਼ਨ ਮਿਨਿਸਟਰ ਦਾ ਕੀ ਹੈ?
ਖੇਤਰੀ ਮੰਤਰੀ ਨੇ ਬੁਲਾਇਆ, ਤੁਸੀਂ ਦੇਖੋ ਸੱਦਾ ਹੈ ਨਾ, ਐਵੀਏਸ਼ਨ ਮਿਨਿਸਟਰ ਹੈ ਕੋਈ, ਉਹ ਕੇਂਦਰ 'ਚ ਹੈ, ਉਹਨਾਂ ਨੂੰ ਸਾਰੀਆਂ ਪਾਲਿਸੀਆਂ, ਚਾਹੇ ਉਹ ਖੇਤੀ ਦੀਆਂ ਚਾਹੇ ਉਹ ਰੇਲਵੇ ਦੀਆਂ, ਉਹ ਜਾਣ ਜਾਣੂ ਉਸ ਗੱਲ ਦੇ ਤੇ ਉਹ ਵੀ ਐਕਸਪਲੇਨ ਕਰ ਸਕਦੇ ਆ। ਸਿੱਖ ਹੈਗੇ ਆ ਔਰ ਪੰਜਾਬ ਨੂੰ ਬਿਲੋਂਗ ਕਰਦੇ ਆ, so they are trying their best.
ਕਿਸਾਨਾਂ ਦਾ ਕਹਿਣਾ ਸਾਨੂੰ ਪਹਿਲਾਂ ਲਿਸਟ ਦੱਸੋ ਵੀ ਕੌਣ-ਕੌਣ ਸਾਡੇ ਨਾਲ ਗੱਲਬਾਤ ਕਰੇਗਾ, ਜਿਹੜਾ ਸੱਦਾ ਦਿੱਤਾ ਗਿਆ ਕ੍ਰਿਸ਼ੀ ਭਵਨ ਦਾ ਉਹਦੇ ਵਿੱਚ ਕੌਣ-ਕੌਣ ਕੇਂਦਰ ਦੇ ਸਰਕਾਰ ਦੇ ਬੰਦੇ ਉੱਥੇ ਹੋਣ, ਵੀ ਸਾਨੂੰ ਪਹਿਲਾਂ ਲਿਸਟ ਦੱਸੋ ਵੀ ਕੌਣ ਸਾਡੇ ਨਾਲ ਗੱਲਬਾਤ ਕਰੇਗਾ, ਫਿਰ ਅਸੀਂ ਆਵਾਂਗੇ।
ਦੇਖੋ, ਜੇ ਤਾਂ ਨਾ ਆਪਾਂ ਕਿਸੇ ਗੱਲ ਨੂੰ ਵੈਸੇ ਹੀ ਰਿੜਕਣਾ ਚਾਹੀਏ, ਉਹਦਾ ਤਾਂ ਮੈਂ ਸਮਝਦਾ ਕੋਈ ਐਂਡ ਨਹੀਂ ਹੈ। ਜਦ ਸਾਡਾ ਪਹਿਲਾ ਸੱਦਾ ਆਇਆ ਸੀਗਾ, ਉਸ 'ਚ ਉਹਨਾਂ ਨੇ ਇੱਕ ਲਫ਼ਜ਼ ਵਰਤਿਆ ਸੀ ਮੀਟਿੰਗ ਦਾ, ਦੂਜਾ ਲਫ਼ਜ਼ ਵਰਤਿਆ ਸੀ ਉਹਨਾਂ ਨੇ ਕਾਨਫਰੰਸ ਦਾ, ਔਰ ਉਹਨਾਂ ਨੇ ਇੱਕ ਕਹੀ ਸੀ ਵੀ ਇਹ ਸਾਨੂੰ ਕਾਨਫਰੰਸ ਦੇ ਲਫ਼ਜ਼ ਤੇ ਇਤਰਾਜ਼ ਹੈ। ਜਿਹੜਾ ਨਵਾਂ ਸੱਦਾ ਆਇਆ ਉਹ ਸਿੰਪਲ ਜੋ ਆਫੀਸ਼ੀਅਲ ਮੀਟਿੰਗ ਹੁੰਦੀ ਹੈ, ਜੋ ਆਫੀਸ਼ੀਅਲ ਭਾਸ਼ਾ ਹੁੰਦੀ ਹੈ, ਉਸ ਭਾਸ਼ਾ ਦੇ ਤੌਰ ਤੇ ਬੁਲਾਇਆ ਔਰ ਮੰਤਰਾਲਿਆ ਬੁਲਾ ਰਿਹਾ ਔਰ ਉਸ ਤੋਂ ਜਿਨ੍ਹਾਂ ਜਿਨ੍ਹਾਂ ਨੂੰ ਬੁਲਾਇਆ ਬਾਈ ਨੇਮ ਲੈਟਰ ਗਏ ਹੈ। ਮੇਰੇ ਖਿਆਲ ਇਸ ਤੋਂ ਵਧੀਆ ਕੀ ਹੋ ਸਕਦਾ?
ਕਿਸਾਨ ਕਹਿੰਦੇ ਜਿਹੜਾ ਪਹਿਲਾ ਸੱਦਾ ਆਇਆ ਸੀ ਉਹਦੇ ਵਿੱਚ ਇਹ ਲਿਖਿਆ ਸੀ ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਇਹ ਬਿੱਲਾਂ ਦੇ ਫਾਇਦੇ ਦੱਸਾਂਗੇ। ਕਹਿੰਦੇ ਸਾਨੂੰ ਫਾਇਦੇ ਪਤਾ ਨੇ, ਫਾਇਦੇ ਨੁਕਸਾਨ ਸਾਰਾ ਕੁਝ ਪਤਾ, ਸਾਡੇ ਨਾਲ ਉਹ ਗੱਲ ਕਰੇ ਜਿਹੜਾ ਇਸ 'ਚ ਸੋਧ ਕਰ ਸਕੇ ਵੀ ਸਾਨੂੰ ਫਾਇਦੇ ਨਾ ਗਿਣਾਓ।
ਉਹ ਠੀਕ ਹੈ, ਉਹਨਾਂ ਨੇ ਕਿਹਾ ਵੀ ਅਸੀਂ ਉਹਨੂੰ ਠੀਕ ਕਰਕੇ ਭੇਜਤਾ, ਹੁਣ ਗੱਲ ਕਰ ਲਓ। ਅਸੀਂ ਉਹਨੂੰ ਠੀਕ, ਬਿਲਕੁਲ ਉਹਨਾਂ ਦੀ ਗੱਲ ਸਹੀ ਸੀ ਵੀ ਉਹਨਾਂ ਨੂੰ ਲੱਗਿਆ ਵੀ ਨਹੀਂ ਸਾਡੀ ਸ਼ਬਦਾਵਲੀ 'ਚ ਫਰਕ ਹੈ, ਅਸੀਂ ਸ਼ਬਦਾਵਲੀ ਠੀਕ ਕਰ ਲਈ। Let us come on the table, ਆਪਾਂ ਇੱਕ ਦੂਜੇ ਨਾਲ ਗੱਲ ਕਰੀਏ।
ਕਿਸਾਨ ਕਹਿੰਦੇ ਸਾਨੂੰ ਆਹ ਫਾਇਦਾ ਚਾਹੀਦਾ ਹੀ ਨਹੀਂ, ਇਹੋ ਜਿਹਾ ਫਾਇਦਾ ਚਾਹੀਦਾ ਹੀ ਨਹੀਂ, ਤੁਸੀਂ ਦੇਣਾ ਕਿਉਂ ਚਾਹੁੰਦੇ ਹੋ?
ਔਰ ਮੋਦੀ ਸਾਹਿਬ ਤੋਂ ਮੋਦੀ ਸਾਹਿਬ ਤੋਂ ਵਧੀਆ ਕਿਸਾਨਾਂ ਦਾ ਹੀ ਨਹੀਂ। ਦੇਖੋ ਸਾਡਾ ਨਾਰਾ ਸਭ ਦਾ ਰਾਜ ਸਾਥ, ਸਭ ਦਾ ਵਿਕਾਸ ਔਰ ਸਭ ਦਾ ਵਿਸ਼ਵਾਸ ਸਾਡਾ ਨਾਰਾ ਹੈ, ਉਹ ਅਸੀਂ ਉਸ ਨਾਰੇ ਤੇ ਕੰਮ ਕਰ ਰਹੇ ਹਾਂ।
ਫਿਰ ਵਿਸ਼ਵਾਸ ਕਿਉਂ ਨਹੀਂ ਕਰ ਰਹੇ ਕਿਸਾਨ ਤੁਹਾਡੇ ਤੇ?
ਹਾਂ, ਕੋਈ ਗੱਲ ਨਹੀਂ, ਹੌਲੀ ਹੌਲੀ ਕਰਨਗੇ ਜਦ ਸਭ ਕੁਝ ਸਾਹਮਣੇ ਆ ਜਾਊਗਾ।
ਕਹਿੰਦੇ ਸਾਨੂੰ ਫਾਇਦਾ ਚਾਹੀਦਾ ਹੀ ਨਹੀਂ, ਤੁਸੀਂ ਐਵੇਂ ਹੀ ਬਿਨਾਂ ਮਤਲਬ ਤੋਂ ਤੇ ਦੇਣ ਲੱਗੇ ਹੋਏ ਹੋ।
ਫਾਇਦਾ ਅਸੀਂ ਅਸੀਂ ਨਹੀਂ ਨਹੀਂ, ਫਾਇਦਾ ਚਾਹੀਏ, ਇਹ ਗੱਲ ਨਹੀਂ ਹੈਗੀ, ਇਹ ਗੱਲ ਨਹੀਂ ਹੈਗੀ। ਉੱਦਾਂ ਹੀ ਆਤਮ ਹੱਤਿਆ ਕਰ ਰਹੇ ਸੀ, ਸੱਤਰ ਸਾਲ ਬਹੱਤਰ ਸਾਲ ਹੋ ਗਏ ਕਿਸਾਨਾਂ ਨੂੰ, ਸਾਡੀ ਚਿੰਤਾ ਕਰਨੀ ਆ।
ਤੇ ਤੁਸੀਂ ਅਸਮਰਥ ਕਿਉਂ ਰਹਿ ਰਹੇ ਹੋ ਉਹਨਾਂ ਨੂੰ ਸਮਝਾਉਣ ਵੇਲੇ? ਅੱਜ ਵੀ ਅੱਜ ਅੱਜ ਵੀ ਪ੍ਰਧਾਨ ਅਸ਼ਵਨੀ ਸ਼ਰਮਾ ਦਾ ਜਿਹੜਾ ਕਾਫਲਾ ਸੀ ਜਲੰਧਰ ਦੇ ਵਿੱਚ, ਉੱਥੇ ਕਿਸਾਨਾਂ ਨੇ ਵਿਰੋਧ ਕੀਤਾ ਉਹਨਾਂ ਦਾ ਤੇ ਉੱਥੋਂ ਉਹਨਾਂ ਨੂੰ ਜਾਣਾ ਪਿਆ।
ਹਾਂ, ਸਾਡੀ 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 ਕਮੀ ਰਹੀ ਹੈ, ਅਸੀਂ ਉਸ ਕਮੀ ਨੂੰ ਪੂਰੀ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ Parveen bansal ਜੀ, BJP ਦੇ ਸੀਨੀਅਰ ਆਗੂ। ਤਾਂ BJP ਦਾ ਧਰਨਾ ਲਗਾਤਾਰ ਜਾਰੀ ਹੈ। ਤੁਹਾਨੂੰ ਅਸੀਂ ਇੱਕ ਵਾਰੀ ਤਸਵੀਰਾਂ ਵੀ ਦਿਖਾ ਦਿੰਦੇ ਹਾਂ ਕਿ ਧਰਨੇ ਦੀਆਂ, ਕਿ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ BJP ਦਾ ਧਰਨਾ ਜਾਰੀ ਹੈ। ਕੱਲ ਅਸ਼ਵਨੀ ਸ਼ਰਮਾ ਦੇ ਕਾਫਲੇ ਤੇ ਹਮਲਾ ਹੋਇਆ, ਉਸ ਤੋਂ ਬਾਅਦ ਪੂਰੇ ਪੰਜਾਬ ਭਰ ਦੇ ਵਿੱਚ BJP ਦੇ ਰੋਸ ਚੱਲ ਰਿਹਾ, ਧਰਨੇ ਪ੍ਰਦਰਸ਼ਨ ਹੋ ਰਹੇ। ਡੀਸੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਕਾਂਗਰਸੀਆਂ ਦੇ ਗੁੰਡਿਆਂ ਨੇ ਇਹ ਹਮਲਾ ਕੀਤਾ ਅਤੇ ਉਹਨਾਂ ਤੇ ਸਖਤ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਤਾਂ ਇਸ ਸਾਡੇ ਨਾਲ Parveen bansal ਜੀ ਤੇ BJP ਦੇ ਵਰਕਰ, ਤੁਸੀਂ ਦੇਖਿਆ ਕਿਸ ਤਰ੍ਹਾਂ ਇੱਥੇ ਧਰਨੇ ਤੇ ਬੈਠੇ ਨੇ। ਤਾਂ ਵਧੇਰੇ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਲੁਧਿਆਣਾ ਟਾਈਮਸ।
ਵਧੇਰੇ ਜਾਣਕਾਰੀ ਲਈ ਸਬਸਕ੍ਰਾਈਬ ਕਰੋ ਸਾਡਾ YouTube channel Public Times ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ।